ਫਿਰ ਉਹੀ ਗੱਲ, ਮੇਰੇ ਕੋਲ ਸੱਚ ਸੁਣਨਾ ਹੁੰਦਾ ਨਾ ਤੂੰ ਵੀ ਦਫ਼ਤਰ ਦਾ ਕੰਮ ਹੁੰਦਾ ਸਿਰਫ ਉਹਨੇ ਦਫ਼ਤਰ। ਇੱਥੇ ਕੀ ਕਰਨਾ ਹੈ? ਤੁਸੀਂ ਉਹ ਕਰਨਾ, ਮੈਂ ਵੀ ਉਹ ਕਰਨਾ।
ਇੱਥੇ ਦੇ?
ਹਾਂਜੀ, ਮੇਰਾ ਤਿਆਰ।
ਅੱਛਾ, ਠੀਕ ਹੈ। ਅੱਛਾ।
ਬੜੀ ਦਲੇਰੀ ਕੀਤੀ ਸਰ ਆਪ।
ਕਿੰਨੇ ਲੜਦੇ ਰਹੇ?
ਦੱਸ ਦਿਓ।
ਕਿੰਨੇ
ਦੱਸ ਦਿਓ ਕੀ ਹੈ, ਦੱਸ ਦਿਓ ਕੀ ਗੱਲ ਹੋਈ ਸੀ?
ਮੈਂ ਸਰ ਖੜੀ ਸੀ ਦਫ਼ਤਰ।
ਅੱਛਾ।
ਅਸੀਂ ਤੇ ਘਰ ਨੂੰ ਚਲਦੇ ਸੀ, ਮੈਂ ਕਿਹਾ ਸੋਚਿਆ ਰਾਊਂਡ ਲਾ ਜਾਈਏ, ਚਲੋ ਏਰੀਆ ਦਾ ਮੋਸਟਲੀ ਹੁੰਦਾ, ਜਾਂਦੀ ਵਾਰ ਰਾਊਂਡ ਲਾ ਜਾਈਏ। ਉਹ ਸਰ ਉਹਨਾਂ ਨੂੰ ਕਿਹਾ, ਨਾਲ ਦੇ ਨੇ ਕਿਹਾ ਮੇਰੇ ਨੇ ਕਿ SHO ਆ ਤੇ ਜਾਓ, ਤੁਸੀਂ ਇੱਥੇ ਕੀ ਕਰਦੇ ਜੀ? ਸਰ ਥੋੜੇ ਜਾਣੇ ਚੱਲ ਗਏ, ਉਹ ਤਿੰਨ ਚਾਰ ਜਾਣੇ ਰਹਿ ਗਏ। ਮੈਂ ਵੇਖਦੀ ਪਈ ਸੀ ਠੇਕੇ ਵਾਲੇ ਆਪਣਾ ਨਾ ਕੰਮ ਜਿਹਾ ਕਰਦੇ ਪਏ। ਮੁੰਡੇ ਨੂੰ ਫੜਿਆ ਸਰ, ਤੇ ਉਹ ਮੁੰਡੇ ਨੂੰ ਫੜਿਆ, ਮੁੰਡਾ ਭੱਜਣ ਲੱਗਾ, ਬੜਾ ਘੁਲਿਆ ਸਰ ਮੁੰਡਾ, ਮੈਂ ਉਹਨੂੰ ਜਾਣ ਨਹੀਂ ਦਿੱਤਾ।
ਅੱਛਾ।
ਇੱਕ ਦੋ ਜਾਣੇ ਉਹਦੇ ਨਾਲ ASI ਨਾਲ ਘੁਲਦੇ ਰਹੇ, ਇੱਕ ਮੇਰੇ ਨਾਲ ਘੁਲਦਾ ਰਿਹਾ। ਉਹਨਾਂ ਚੋਂ ਇੱਕ ਮੁੰਡਾ ਸਰ ਉਹ ਫੌਜੀ ਜਿਹੜਾ, ਉਹਨੇ ਮੇਰੇ ਵਾਲ ਚੜਾਇਆ ਤੇ ਉਹਨੂੰ ਮੁੰਡੇ ਨੂੰ ਛੱਡ ਤੂੰ, ਆਂਦਾ ਇਹਨੂੰ ਛੱਡ, ਮੇਰਾ ਭਰਾ ਆ। ਮੈਂ ਕਿਹਾ ਇਹਨੂੰ ਨਹੀਂ ਮੈਂ ਛੱਡਣਾ। ਉਹਨੂੰ ਮੈਂ ਸਰ ਬੜਾ ਘੁਲ ਕੇ ਹੈ ਨਾ, ਪੂਰਾ ਨੀਚੇ ਦੱਬ ਕੇ ਰਾਹ 'ਚ ਜਾਂਦੇ ਲੋਕਾਂ ਨੂੰ ਬੜੀਆਂ ਆਵਾਜ਼ਾਂ ਮਾਰੀਆਂ ਵੀ ਸਾਡੀ ਹੈਲਪ ਕਰ ਦਿਓ, ਹੈਲਪ ਕਰ ਦਿਓ। ਸਰ ਕੋਈ ਨਹੀਂ ਰੁਕਿਆ। ਫਿਰ ਜਦੋਂ ASI ਦੀ ਬੇਵਾ ਹੋ ਗਈ ਨਾ, ਫਿਰ ਉਹਨੇ ਦੱਸਿਆ ਕਿ ਤੁਹਾਡੇ ਨਾਲ ਬੜਾ ਤੇ ਤੋਂ ਜ਼ਿਆਦਾ ਨਿਕਲ ਜੇ ਤੇ ਤੁਸੀਂ ਛੱਡੋ ਇਹਨੂੰ।
ਚਲੋ ਕੋਈ ਜਾਨ ਦਾ ਸੀ ਤੁਸੀਂ
ਨਹੀਂ ਸਰ, ਕੋਈ ਨਹੀਂ, ਥੋੜਾ ਜਿਹਾ ਉੱਤੇ ਹੋ ਜਾਣਾ ਠੀਕ।
ਹਾਂ, ਨਹੀਂ, ਕੋਈ ਨਹੀਂ। ਕਹਿੰਦਾ ਨਾਲ ਮੁਲਾਜ਼ਮ ਮੁਲੂਜ਼ਮ ਲੈ ਕੇ ਥੋੜਾ ਜ਼ਿਆਦਾ ਨਾਲ ਲੈ ਕੇ ਨਿਕਲਿਆ ਕਰੋ।
ਹਾਂਜੀ। ਨਹੀਂ ਸਰ, ਉਹ ਜਦੋਂ ਗਸ਼ਤ ਵਗੈਰਾ ਤੇ ਜਾਈਦਾ ਉਦੋਂ ਸਾਰੇ ਹੁੰਦੇ ਨਾਲ। ਉਹਦੇ ਘਰ ਆਉਂਦੇ ਪਏ ਸੀ ਨਾ, ਤਾਂ ਨਹੀਂ ਹੋਈ।
ਅਸੀਂ
ਯਾਰ ਭਾਜੀ,
ਚੁੱਪ ਕਰੋਗੇ ਯਾਰ? ਟਿਕਾ ਲਓ, ਕਿਉਂ ਲੜੀਏ?
ਸ਼ੁਰੂ ਕਰੋ ਸਰ।
ਹਾਂਜੀ ਮੰਤਰੀ ਸਾਹਿਬ।
ਆਪਾਂ ਇਸ ਵੇਲੇ ਅੰਮ੍ਰਿਤਸਰ ਦੇ ਅਮਨਦੀਪ ਹਸਪੀਟਲ ਦੇ ਵਿੱਚ ਖੜੇ ਹਾਂ। ਮੇਰੇ ਨਾਲ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ
ਤੁਸੀਂ ਥੋੜਾ ਪਿੱਛੇ ਕਰ ਲਓ।
ਢਿੱਲੋਂ ਸਾਹਿਬ ਔਰ ਦੂਸਰੇ ਸਾਰੇ ਪੁਲਿਸ ਅਫਸਰ ਜਿਹੜੇ ਮੇਰੇ ਨਾਲ ਨੇ। ਜਿੱਦਾਂ ਤੁਸੀਂ ਸਾਰਿਆਂ ਨੇ ਸੋਸ਼ਲ ਮੀਡੀਆ ਤੇ ਦੇਖਿਆ ਜਾਂ ਤੁਹਾਨੂੰ ਪਤਾ ਲੱਗਾ ਕਿ ਬੀਤੇ ਕੱਲ ਰਾਤੀ ਵੇਰਕੇ ਥਾਣੇ ਦੇ ਵਿੱਚ ਸਾਡੀ SHO, ਬਹੁਤ ਬਹਾਦਰ SHO ਆ ਅਮਨਜੋਤ, ਉਹਦਾ ਰਿਕਾਰਡ ਜਿਹੜਾ, ਉਹਦਾ ਕੰਮ ਜਿਹੜਾ, ਉਹ ਬੜਾ ਬਹਾਦਰੀ ਨਾਲ ਆਪਣੀ ਜੌਬ ਕਰਦੀ ਹੈ ਔਰ ਰਾਤੀ ਵੀ ਉਹ ਬਹਾਦਰੀ ਨਾਲ ਆਪਣੀ ਡਿਊਟੀ ਜਿਹੜੀ ਨਿਭਾ ਰਹੀ ਸੀਗੀ।
ਤੇ ਵੇਰਕੇ ਦੇ ਅੱਗੇ ਇੱਕ ਮੂਧਲ ਪਿੰਡ ਹੈ, ਉੱਥੇ ਸ਼ਰਾਬ ਦੇ ਅਹਾਤੇ ਦੇ ਬਾਅਦ ਕੁਝ ਬੰਦਿਆਂ ਦਾ ਝਗੜਾ ਹੋ ਗਿਆ ਆਪੋ ਵਿੱਚ। ਜਦੋਂ ਇਹਨਾਂ ਨੂੰ ਪਤਾ ਲੱਗਾ ਤੇ ਰਾਤ ਉਸੇ ਵੇਲੇ ਮੌਕੇ ਤੇ ਚਲੇ ਗਏ। ਜਦੋਂ ਮੌਕੇ ਤੇ ਗਏ ਤੇ ਉਹ ਬੰਦੇ ਜ਼ਿਆਦੇ ਸੀਗੇ, ਉਹ ਇਹਨਾਂ ਦੇ ਗਲ ਪਏ। ਔਰ ਮੈਨੂੰ ਮਾਣ ਹੈ ਇਸ ਗੱਲ ਦਾ ਪੰਜਾਬ ਦੀਆਂ ਧੀਆਂ ਤੇ, ਪੰਜਾਬ ਦੀਆਂ ਧੀਆਂ ਇਦਾਂ ਦੀਆਂ ਹੋਣੀਆਂ ਚਾਹੀਦੀਆਂ ਜਿੱਦਾਂ ਦੀ ਅਮਨਜੋਤ ਹੈ। ਮੈਨੂੰ ਉਹਨੇ ਦੱਸਿਆ ਕਿ ਉਹ ਕਿੰਨਾ ਚਿਰ ਗੁੰਡਿਆਂ ਦੇ ਨਾਲ ਜਿਹੜੀ ਉਹ ਘੁਲਦੀ ਰਹੀ ਹੈ ਔਰ ਗੁੰਡਿਆਂ ਨੂੰ ਉਹਨੇ ਪੂਰਾ ਫੜਨ ਦੀ ਕੋਸ਼ਿਸ਼ ਕੀਤੀ, ਪਰ ਗੁੰਡੇ ਕਿਉਂਕਿ ਜ਼ਿਆਦਾ ਗਿਣਤੀ ਦੇ ਵਿੱਚ ਸੀਗੇ, ਉਹਨਾਂ ਨੇ ਉਹਦੇ ਸਿਰ 'ਚ ਸੱਟਾਂ ਲਾਈਆਂ, ਕੰਨ ਤੇ ਜਿਹੜੀ ਹੈ ਉਹ ਸੱਟ ਲੱਗੀ ਹੈ। ਸੋ ਮੈਂ ਆਪਣੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਅਮਨਜੋਤ ਨੂੰ ਇਹ ਵਿਸ਼ਵਾਸ ਦਿਵਾਉਣ ਆਇਆ ਸੀਗਾ ਕਿ ਸਰਕਾਰ ਉਹਨਾਂ ਦੇ ਨਾਲ ਹੈ। ਸਾਡੀ ਪੰਜਾਬ ਪੁਲਿਸ ਬਹਾਦਰੀ ਦੇ ਨਾਲ ਪੰਜਾਬ ਦੇ ਵਿੱਚ ਕੰਮ ਕਰ ਰਹੀ ਹੈ। ਸਾਡੇ ਕਿਸੇ ਮੁਲਾਜ਼ਮ ਤੇ, ਖਾਸ ਤੌਰ ਤੇ ਸਾਡੀ ਜਿਹੜੀ ਧੀ ਪੁਲਿਸ ਦੇ ਜੌਬ ਕਰਦੀ ਹੈ, ਜੇ ਉਹਦੇ ਵੱਲ ਕੋਈ ਉਹਨੂੰ ਆਂਚ ਆਉਂਦੀ ਹੈ ਤੇ ਅਸੀਂ ਉਹਦੇ ਨਾਲ ਚਟਾਨ ਦੀ ਤਰ੍ਹਾਂ ਜਿਹੜੇ ਖੜੇ ਆ। ਔਰ ਮੈਂ ਉਹਦਾ ਸਨਮਾਨ ਵੀ ਕਰਕੇ ਆਇਆ ਸ਼ਾਲ ਦੇ ਨਾਲ ਔਰ ਇੱਕ ਪ੍ਰਸ਼ੰਸਾ ਪੱਤਰ ਦੇ ਕੇ ਆਇਆ ਔਰ ਸੀਪੀ ਸਾਹਿਬ ਨੂੰ ਕਿਹਾ ਕਿ ਇਹਨਾਂ ਦਾ ਬਹਾਦਰੀ ਦਾ ਜਿਹੜਾ ਇਨਾਮ ਹੈ, ਬਹਾਦਰੀ ਦਾ ਪੁਰਸਕਾਰ ਜਿਹੜਾ, ਉਹ ਵੀ ਜਿਹੜਾ ਉਹ ਪੰਜਾਬ ਸਰਕਾਰ ਨੂੰ ਲਿਖਿਆ ਜਾਵੇ ਔਰ 15 ਅਗਸਤ ਤੇ ਅਮਨਜੋਤ ਦਾ ਜਿਹੜਾ ਸਨਮਾਨ ਕੀਤਾ ਜਾਵੇ।
ਮੇਨ ਦੋਸ਼ੀ ਫੜ ਲਿਆ।
ਔਰ ਮੈਂ ਇਨਾਮ ਦੇ ਵਜੋਂ ਆਪਣੇ ਇਖਤਿਆਰੀ ਫੰਡ ਚੋਂ 51,000 ਰੁਪਈਆ ਵੀ ਜਿਹੜਾ ਉਹ ਅਮਨਜੋਤ ਨੂੰ ਦਿੱਤਾ ਕਿ ਸਾਡੇ ਮੁਲਾਜ਼ਮ ਜਿਹੜੇ, ਸਾਡੀ ਪੁਲਿਸ ਜਿਹੜੀ ਆ, ਉਹ ਹੌਸਲੇ ਦੇ ਨਾਲ, ਦਲੇਰੀ ਦੇ ਨਾਲ, ਇਸੇ ਤਰ੍ਹਾਂ ਹੀ ਜਿੱਦਾਂ ਅਮਨਜੋਤ ਨੇ ਰਾਤੀ ਲੜਾਈ ਲੜੀ ਹੈ, ਇਸੇ ਤਰ੍ਹਾਂ ਬਾਕੀ ਫੋਰਸ ਵੀ ਜਿਹੜੀ ਹੈ, ਜਿਹੜੇ ਕੋਈ ਬੈਡ ਐਲੀਮੈਂਟ ਹੈ, ਗੁੰਡੇ ਆ, ਸ਼ਰਾਬ ਪੀ ਕੇ ਗੁੰਡਾਗਰਦੀ ਕਰਦੇ ਆ, ਕੁਛ ਇਦਾਂ ਦੀਆਂ ਸਮਾਜ ਵਿਰੋਧੀ ਤੱਤ ਜਿਹੜੇ ਆ, ਉਹਨਾਂ ਦੇ ਨਾਲ ਆਪਣੀ ਲੜਾਈ ਇਦਾਂ ਹੀ ਲੜੇ ਜਿੱਦਾਂ ਰਾਤੀ ਅਮਨਜੋਤ ਨੇ ਲੜੀ ਹੈ। ਸੋ ਮੈਂ ਆਪਣੇ ਸੀਐਮ ਵੱਲੋਂ ਉਹਨੂੰ ਹੌਸਲਾ ਦੇਣ ਆਇਆ ਔਰ ਉਹਨੂੰ ਕਿਹਾ ਕਿ ਸਰਕਾਰ ਉਹਦੇ ਨਾਲ ਖੜੀ ਹੈ, ਹਰ ਤਰ੍ਹਾਂ ਦੀ ਉਹਦੀ ਮਦਦ ਕਰਾਂਗੇ, ਉਹਨੂੰ ਘਬਰਾਉਣ ਦੀ ਲੋੜ ਨਹੀਂ। ਪਰ ਮੈਨੂੰ ਬੜਾ ਖੁਸ਼ੀ ਹੋਈ ਹੈ ਕਿ ਸਾਡੀ ਉਹ ਛੋਟੀ ਭੈਣ ਹੈ, ਸਾਡੀ ਧੀਆਂ ਵਰਗੀ ਹੈ, ਉਹ ਬੜੇ ਬਿਲਕੁਲ ਠੀਕ ਹੈ, ਚੜ੍ਹਦੀ ਕਲਾ 'ਚ ਹੈ। ਉਹ ਕਹਿੰਦੀ ਕਿ ਸਰ, ਮੈਂ ਆਪਣੀ ਡਿਊਟੀ ਕੀਤੀ ਹੈ, ਕੋਈ ਗੱਲ ਨਹੀਂ। ਔਰ ਮੈਨੂੰ ਇਹ ਲੱਗਦਾ ਕਿ ਇਦਾਂ ਦੇ ਜਿਹੜੇ ਸਾਡੇ ਬਹਾਦਰ ਮੁਲਾਜ਼ਮ ਨੇ, ਉਹਨਾਂ ਨੇ ਹੀ ਸਾਡੀ ਪੰਜਾਬ ਪੁਲਿਸ ਦਾ ਨਾਂ ਜਿਹੜਾ ਉੱਚਾ ਕੀਤਾ। ਸੋ ਮੈਂ ਇਸ ਕਰਕੇ ਆਇਆ ਸੀਗਾ, ਉਹ ਮੈਂ ਆਪਣੀ ਭੈਣ ਨੂੰ ਮਿਲ ਕੇ ਆਇਆ। ਹਾਂ, ਠੀਕ ਹੈ।
ਪਰ ਸਰ, ਜਿਸ ਤਰੀਕੇ ਨਾਲ ਹਮਲਾ ਹੋਇਆ, ਉਹਨਾਂ ਨੇ ਕਿਹਾ ਕਿ ਤੂੰ ਪੁਲਿਸ ਵਾਲੀ ਹੈ, ਅਸੀਂ ਤੁਹਾਨੂੰ ਵੇਖ ਲਾਂਗੇ।
ਮੇਨ ਦੋਸ਼ੀ ਫੜਿਆ ਗਿਆ ਸਰ, ਮੇਨ ਦੋਸ਼ੀ ਫੜਿਆ ਗਿਆ ਯਾਰ।
ਉਹਨਾਂ ਨੂੰ ਪਤਾ ਸੀ ਕਿ ਉਹ ਪੁਲਿਸ ਦੀ ਮੁਲਾਜ਼ਮ ਹੈ, ਤਾਂ ਵੀ ਉਹਨਾਂ ਨੇ ਇਸ ਤਰ੍ਹਾਂ ਕੀਤਾ।
ਸਰ, ਅਸੀਂ ਸਰ ਉਹ ਸ਼ਰਾਬ ਪੀਤੀ ਉਹਨਾਂ ਨੇ, ਜਿਹੜਾ ਮੇਨ ਮੁਲਜ਼ਮ ਹੈ ਜਿਹਨੇ ਅਟੈਕ ਕੀਤਾ ਉਹਨੂੰ ਰਾਤ ਹੀ ਸਾਡੀ ਪੁਲਿਸ ਨੇ ਜਿਹੜਾ ਫੜਿਆ, ਸਾਰੀ ਰਾਤ ਸਰਚ ਕਰਕੇ, ਔਰ ਜਿਹੜਾ ਕੋਈ ਬਾਕੀ ਦੋਸ਼ੀ ਵੀ ਹੈ ਉਹਦੀ ਵੀ ਅਸੀਂ ਭਾਲ ਕਰ ਰਹੇ ਹਾਂ। ਜਿਹੜਾ ਜਿਹੜਾ ਵੀ ਬੰਦਾ ਸਾਡੀ ਫੋਰਸ ਦੇ ਉੱਤੇ ਅਟੈਕ ਕਰਨ ਦੇ ਵਿੱਚ ਸ਼ਾਮਲ ਹੋਊਗਾ, ਉਹਦੇ ਖਿਲਾਫ ਜਿਹੜੀ ਅਸੀਂ ਕਾਰਵਾਈ ਕਰਾਂਗੇ।
ਪਰ ਪੁਲਿਸ ਦਾ ਡਰ ਮੁੱਕ ਗਿਆ ਸੀ ਉਹਨਾਂ ਦੇ ਅੰਦਰ ਜੀ, ਜਿਸ ਤਰੀਕੇ ਨਾਲ?
ਨਹੀਂ, ਜਦੋਂ ਬੰਦਾ ਨਸ਼ੇ 'ਚ ਹੁੰਦਾ ਉਦੋਂ ਕੋਈ ਗਲਤੀ ਕਰ ਦਿੰਦਾ। ਉਹ ਬੰਦੇ ਨਸ਼ੇ 'ਚ ਹੀ ਰਾਤੀ ਸ਼ਰਾਬ ਪੀਤੀ ਉਹਨਾਂ ਨੇ, ਔਰ ਸ਼ਰਾਬ ਵਾਲੇ ਹਾਤੇ ਦੇ ਬਾਹਰ ਲੜਾਈ ਝਗੜਾ ਹੋਇਆ। ਇਹਦਾ ਮਤਲਬ ਨਸ਼ੇ ਦੇ ਵਿੱਚ ਜੇ ਉਹਨਾਂ ਨੇ ਗਲਤੀ ਕੀਤੀ ਤਾਂ ਸਾਡੀ ਫੋਰਸ ਪੂਰੀ ਉੱਥੇ ਗਈ ਡਿਊਟੀ ਦੇ ਉੱਤੇ ਜਾ ਕੇ ਪੂਰਾ ਉਹਨਾਂ ਦੇ ਬਹਾਦਰੀ ਦੇ ਨਾਲ ਉਹਨਾਂ ਦਾ ਮੁਕਾਬਲਾ ਕੀਤਾ। ਜੇ ਅਮਨਜੋਤ ਨਾ ਜਾਂਦੀ ਤਾਂ ਹੋ ਸਕਦਾ ਆਪੋ 'ਚ ਲੜ ਕੇ ਆਪਣਾ ਜ਼ਿਆਦਾ ਨੁਕਸਾਨ ਕਰਦੇ।
ਪਰ ਜਿਸ ਤਰ੍ਹਾਂ ਹਰ ਤਰੀਕੇ ਨਾਲ ਕੰਮ ਬਰੂਟਲੀ ਅਟੈਕ ਕੀਤਾ ਗਿਆ, ਇਹ ਕਿਹਨੂੰ ਕਿਵੇਂ ਵੇਖਦੇ ਹੋ? ਕਿਉਂਕਿ ਇੱਕ ਔਰਤ ਨੂੰ ਮਾਰਨਾ, ਇੱਕ ਔਰਤ ਨੂੰ ਮਾਰ
ਨਹੀਂ, ਕੋਈ ਗੱਲ ਨਹੀਂ, ਬਰੂਟਲੀ ਕੋਈ ਨਹੀਂ। ਜਿਹੜੇ ਔਰਤ ਨੂੰ ਮਾਰਨਾ ਵੈਸੇ ਹੀ ਬਹੁਤ ਮਾੜੀ ਗੱਲ ਸਾਡੇ ਸਮਾਜ 'ਚ ਸਮਝੀ ਜਾਂਦੀ ਹੈ। ਸ਼ਰਮ ਆਉਣੀ ਚਾਹੀਦੀ ਇਹੋ ਜਿਹੇ ਤੱਤਾਂ ਨੂੰ ਜਿਹੜੇ ਸਾਡੀਆਂ ਮਾਵਾਂ ਭੈਣਾਂ ਤੇ ਮਤਲਬ ਜਿਹੜਾ ਜੇ ਅਟੈਕ ਕਰਦੇ ਉਹਨਾਂ ਨੂੰ ਸਮਝ ਨਹੀਂ ਗਈ। ਅੱਜ ਔਰਤ ਜਿਹੜੀ ਕਿੱਥੇ ਪਹੁੰਚ ਗਈ ਹੈ। ਅੱਜ ਸਾਡੀਆਂ ਧੀਆਂ ਪਾਇਲਟ ਬਣ ਗਈਆਂ, ਅੱਜ ਸਾਡੀਆਂ ਧੀਆਂ ਬਾਰਡਰਾਂ ਤੇ ਖੜੀਆਂ, SLR ਤੇ LMG ਲੈ ਕੇ BSF ਦੇ ਵਿੱਚ, CRP ਦੇ ਵਿੱਚ ਖੜੀਆਂ। ਪੰਜਾਬ ਦੇ ਵਿੱਚ ਤੁਸੀਂ ਵੀ ਪੜ੍ਹਿਆ, ਕੱਲ੍ਹ SSP ਲੱਗੇ, ਕਿੰਨੀਆਂ ਸਾਡੀਆਂ ਧੀਆਂ ਜਿਹੜੀਆਂ SSP ਲੱਗੀਆਂ, DIG ਬਣੀਆਂ, IG ਬਣੀਆਂ। ਇਹ ਬੇਸਮਝ ਲੋਕ ਨੇ ਜਿਹੜੇ ਨਸ਼ੇ ਦੇ ਵਿੱਚ ਇਦਾਂ ਦਾ ਕਾਰਵਾਈ ਕਰਦੇ ਆ। ਸਾਡੀਆਂ ਧੀਆਂ ਦਾ ਇਸ ਵੇਲੇ ਸਮਾਜ ਦੇ ਵਿੱਚ, ਸਮਾਜ ਦੀ ਤਰੱਕੀ ਦੇ ਵਿੱਚ ਬਹੁਤ ਵੱਡਾ ਜਿਹੜਾ ਰੋਲ ਹੈ।
ਸਿਖਾਇਆ ਜਾਊਗਾ ਜੀ ਹੁਣ?
ਬਿਲਕੁਲ, ਅਸੀਂ ਸਭ ਕਿਉਂ ਨਹੀਂ, ਸਾਡੀ ਫੋਰਸ ਰੋਜ਼ ਹੀ ਲੜਦੀ ਹੈ, ਰੋਜ਼ ਹੀ, ਐਵਰੀ ਡੇ। ਪੰਜਾਬ ਪੁਲਿਸ ਇਹਦੇ ਜੋਗੀ ਹੈ ਕਿ ਜਿਹੜਾ ਵੀ ਬੰਦਾ ਪੰਜਾਬ ਦੇ ਵਿੱਚ ਅਮਨ ਕਾਨੂੰਨ ਨੂੰ ਆਪਣੇ ਹੱਥ 'ਚ ਲਊਗਾ, ਇਦਾਂ ਦੇ ਗਲਤ ਕੰਮ ਕਰੂਗਾ, ਉਹਦੇ ਖਿਲਾਫ ਜਿਹੜੀ ਆ ਸਾਡੀ ਪੁਲਿਸ ਸਖਤ ਕਾਰਵਾਈ ਕਰੂਗੀ।
ਪਹਿਲਾਂ ਸ਼ਾਰਟ ਕਰ ਲਓ ਬਾਈਟ, ਬਾਅਦ ਚ ਕਰੋ ਯਾਰ।
ਆਉਂਦੇ ਆਉਂਦੇ ਬਾਈਟ ਆਉਂਦੇ, ਉਹ ਮਿਲ ਕੇ ਤੇ ਆ ਲੈਣ ਦੋ।
ਮਿਲ ਕੇ ਆ ਲੈਣ ਦੋ ਯਾਰ।
ਹਲੇ ਨਹੀਂ ਹੋਣੀ, ਹਲੇ ਆਉਂਦੇ ਨਹੀਂ।
ਮਿਲ ਕੇ ਆ ਲੈਣ ਦੋ ਯਾਰ, ਮਿਲ ਕੇ ਆ ਲੈਣ ਦੋ।
ਯਾਰ ਪਿੱਛੇ ਆ ਜਾਓ ਯਾਰ, ਕੈਮਰਾਮੈਨ ਪਿੱਛੇ ਆ ਜਾਓ ਯਾਰ। ਕਰੋ।
ਪਤਾ ਲੈ ਲਈਏ, ਪਤਾ ਲੈ ਲਈਏ।
ਯਾਰ, ਪਿੱਛੇ ਕਰ ਲਓ। ਠੀਕ ਹੈ ਸਰ।
ਅੰਦਰ ਕਰ ਲਿਓ ਰਜੀਵ ਭਾਈ ਫਿਰ।
ਉਹ ਭਾਜੀ, ਇੱਕ ਮਿੰਟ, ਰਮਾਨ ਨਾਲ, ਕੀ ਹੋਇਆ? ਕੁਛ ਨਹੀਂ ਹੁੰਦਾ।
ਅਸੀਂ ਇੱਥੇ ਕਰ।